ਹਾਂਜੀ, ਕੀ ਨਾਮ ਹੈ ਭਾਈ ਆਪਣਾ ਪੂਰਾ ਨਾਮ?
ਹਾਂਜੀ, ਮੈਂ ਸਤਵਿੰਦਰ ਸਿੰਘ sahnewal। ਪਹਿਲਾਂ ਤਾਂ ਸਾਰੇ ਜਿਹੜੇ ਤੁਹਾਡੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇੱਥੇ ਪੰਜਾਬ ਸਰਕਾਰ ਆਪ ਕੇ ਦੁਆਰ ਦੇ ਸਕੀਮ ਦੇ ਤਹਿਤ 9 ਨੰਬਰ ਵਾਰਡ sahnewal ਦੇ ਵਿੱਚ ਪਬਲਿਕ ਲਈ ਜਿਹੜਾ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਸੁਵਿਧਾ ਕੇਂਦਰ ਵਾਲੇ, ਹੈਲਥ ਡਿਪਾਰਟਮੈਂਟ, ਕਿਰਤ ਵਿਭਾਗ, ਹੈਲਥ ਡਿਪਾਰਟਮੈਂਟ, ਲੋਕਲ ਬਾਡੀਜ਼ ਔਰ ਜਿਹੜਾ ਹੈਗਾ ਰੈਵਨਿਊ ਡਿਪਾਰਟਮੈਂਟ, ਜਿੰਨੇ ਵੀ ਇਹਨਾਂ ਦੇ ਮਸਲੇ ਨੇ, ਕੰਮ ਪੈਂਡਿੰਗ ਨੇ, ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ, ਉਸ ਤੋਂ ਇਲਾਵਾ ਅੰਜੁਮਨ ਕਾਰਡ, ਲੇਬਰ ਕਾਰਡ, ਜੋ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਉਹ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਤੇ ਜਿਹੜੇ ਲਾਭਪਾਤਰੀ ਨੇ ਉਹ ਹੁੰਮ ਹੁਮਾ ਕੇ ਉਹ ਇੱਥੇ ਲਾਭ ਲੈ ਰਹੇ ਨੇ। ਤੇ ਮੇਰੇ ਵੱਲੋਂ ਸਾਰੇ ਜਿਹੜੇ ਆਏ ਹੋਏ ਇੱਥੇ ਮੁਲਾਜ਼ਮ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਸੁਵਿਧਾਵਾਂ ਜਿਹੜੀਆਂ ਨੇ ਘਰ ਘਰ ਪ੍ਰਦਾਨ ਕਰਾਉਣ ਦਾ ਜਿਹੜਾ ਉਪਰਾਲਾ ਕੀਤਾ।
ਦੇਖੇ ਐਨਓਸੀ ਬੰਦ ਕੀਤੀ ਗਈ ਸੀ ਤਾਂ ਹੁਣ ਉਹਨਾਂ ਦਾ ਖੋਲ੍ਹ ਵੀ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਹੈ ਵੀ ਐਨਓਸੀ ਜਦੋਂ ਨਾਂ ਚੱਲਦਾ ਨਾ ਤਾਂ ਸਾਡਾ ਉਹਦੇ ਨਾਲ ਇੱਕ ਰਿਸ਼ਤਾ ਜੁੜ ਜਾਂਦਾ, ਮੇਰਾ ਖਾਸ ਕਰਕੇ, ਕਿਉਂਕਿ ਮੈਂ ਇਸ ਡਿਪਾਰਟਮੈਂਟ ਨਾਲ ਜੁੜਿਆ ਹੋਇਆ, ਰੀਅਲ ਅਸਟੇਟ ਨਾਲ, ਜਿਹੜਾ 2018 ਦੀ ਜੋ ਪਾਲਿਸੀ ਬਣੀ ਸੀ, ਜਿਹੜੀ ਤ੍ਰਿਪਤ ਬਾਜਵਾ ਜੀ ਨੇ ਬਣਾਈ ਸੀ, ਤੇ ਉਹਦੇ ਵਿੱਚ ਸਾਡਾ ਵੱਡਾ ਰੋਲ ਸੀ ਐਜ ਏ ਕਲੋਨਾਈਜ਼ਰ ਐਸੋਸੀਏਸ਼ਨ, ਉਹਦੇ ਵਜੋਂ ਮੈਂਬਰ ਵਜੋਂ ਮੈਂ ਉਹਦੇ ਵਿੱਚ ਸ਼ਾਮਲ ਸੀ। ਤੇ ਉਸ ਟਾਈਮ ਬੜਾ ਸਪਸ਼ਟ ਕਰਤਾ ਸੀ ਵੀ ਅੱਜ ਤੋਂ ਬਾਅਦ ਜਿਹੜੀਆਂ ਪਿਛਲੀਆਂ ਕਲੋਨੀਆਂ ਨੇ ਉਹਨੂੰ ਅਸੀਂ ਐਕਸੈਪਟ ਕਰ ਲਵਾਂਗੇ, ਉਸ ਤੋਂ ਬਾਅਦ ਜਿਹੜਾ ਕੋਈ ਅਨਆਥੋਰਾਈਜ਼ ਕਲੋਨੀ ਕੱਟੂਗਾ ਉਹਦੇ ਵਿੱਚ ਕੋਈ ਜਿਹੜੀ ਤੁਹਾਨੂੰ ਸੁੱਖ ਸੁਵਿਧਾ ਨਹੀਂ ਮਿਲਣੀ। ਸੋ ਮਾਮਲਾ ਹਾਈ ਕੋਰਟ 'ਚ ਹੈਗਾ, ਪੰਜਾਬ ਸਰਕਾਰ ਬੜੀ ਜਲਦੀ ਉਹਨਾਂ 'ਤੇ ਵਰਕ ਕਰ ਰਹੀ ਹੈ ਤੇ ਅਲੱਗ-ਅਲੱਗ ਜਿਹੜੇ ਆਫੀਸਰ ਸਾਹਿਬਾਨ ਨੇ ਉਹ ਆਪੋ ਆਪਣੀ ਸਟੇਟਮੈਂਟ ਸੀਐਮ ਸਾਹਿਬ ਨੂੰ ਦੇ ਚੁੱਕੇ ਨੇ ਔਰ ਸਾਡਾ ਜਿਹੜਾ ਪੂਰੀ ਨਜ਼ਰ ਜਿਹੜੀ ਇਸ ਮਾਮਲੇ 'ਤੇ ਬਣੀ ਹੋਈ ਹੈ। ਜਲਦੀ ਹੋਈ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਕਰਕੇ ਇਹ ਜਿਹੜਾ ਹਾਈ ਕੋਰਟ ਦਾ ਕੇਸ ਆ ਉਹ ਵਾਪਸ ਹੋ ਜਾਏਗਾ ਔਰ ਐਨਓਸੀਆਂ ਚਾਲੂ ਹੋ ਜਾਣਗੀਆਂ।
ਦੇਖਿਆ ਵੀ ਜਿੱਦਾਂ ਆਪਾਂ ਚਲੋ
ਅੱਜ ਇਸ ਕੈਂਪ ਦੇ ਵਿੱਚ ਕਿੰਨੇ ਲੋਕਾਂ ਨੇ ਮਤਲਬ
ਅੱਜ ਦੇ ਇਸ ਕੈਂਪ ਦੇ ਵਿੱਚ ਕਿੰਨੇ ਲੋਕਾਂ ਨੇ ਦੇ ਕੰਮ ਹੋਇਆ ਤੇ ਕਿੰਨੇ ਯੋਗ ਦੇ?
ਦੇਖੋ, ਹਲੇ ਜਿਹੜਾ ਹੈਗਾ ਸ਼ੁਰੂਆਤੀ ਦੌਰ ਆ ਕੈਂਪ ਦਾ ਤੇ ਅਸੀਂ ਘਰ ਘਰ ਸੁਨੇਹੇ ਦਿੱਤੇ ਨੇ ਤੇ ਹਲੇ ਕਾਫੀ ਕਮੀਆਂ ਵੀ ਨੇ। ਉਹ ਕੀ ਹੈ ਵੀ ਕਿਸੇ ਕੋਲ ਕੋਈ ਪੇਪਰ ਨਹੀਂ, ਕੁਛ ਨਹੀਂ ਹੈ, ਪਰ ਫਿਰ ਵੀ ਜਿਹੜੇ ਵੱਧ ਤੋਂ ਵੱਧ ਸਾਡੇ 9 ਨੰਬਰ ਵਾਰਡ 'ਚ ਕੋਈ ਇਹੋ ਜਿਹਾ ਲਾਭਪਾਤਰੀ ਬਚੂਗਾ ਨਹੀਂ ਜਿਹਦਾ ਕੰਮ ਪੈਂਡਿੰਗ ਰਹਿ ਜਾਊਗਾ, ਅਸੀਂ ਸਾਰੇ ਕਰਵਾ ਦਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਮਤਲਬ ਦੇਖਿਆ ਜਾਂਦਾ ਕਿ ਜਿਹੜੇ ਕੁਝ ਕੰਮ ਨੇ ਸੁਵਿਧਾ ਸੈਂਟਰਾਂ ਦੇ, ਮਤਲਬ ਉਹ ਕਾਫੀ ਸਮੇਂ ਤੋਂ ਵੀ ਲੋਕ ਗੇੜਾ ਮਾਰਦੇ ਨੇ, ਕੰਮ ਨਹੀਂ ਹੋ ਪਾ ਰਹੇ, ਲੇਕਿਨ ਅੱਜ 2 ਘੰਟੇ ਵਿੱਚ ਕੈਂਪ ਲਗਾਇਆ ਜਾ ਰਿਹਾ, ਕਿੰਨਾ ਮਤਲਬ ਜਲਦੀ ਕੰਮ ਹੋ
ਨਹੀਂ, ਦੇਖੋ, ਅਸੀਂ ਉਹਨਾਂ ਨੂੰ ਪਹਿਲਾਂ ਹੀ ਸੂਚਿਤ ਕੀਤਾ ਹੋਇਆ, ਜਿਨ੍ਹਾਂ ਦੇ ਕੰਮ ਪੈਂਡਿੰਗ ਨੇ ਉਹ ਸਾਡੀ ਨੋਟਿਸ ਦੇ ਵਿੱਚ ਨੇ, ਸਾਡੀ ਡਾਇਰੀ ਦੇ ਵਿੱਚ ਲਿਖੇ ਹੋਏ ਨੇ ਕਿਹੜੇ ਕਿਹੜੇ ਬੰਦੇ ਨੂੰ ਕੀ ਕੀ ਸਹੂਲਤ ਚਾਹੀਦੀ ਆ।
ਤੇ ਅਸੀਂ ਉਹਨਾਂ ਨੂੰ ਆਪਣਾ ਪਹਿਲਾਂ ਹੀ ਸੂਚਿਤ ਕੀਤਾ ਹੋਇਆ ਤੇ ਮੈਨੂੰ ਉਮੀਦ ਹੈ ਵੀ ਅਸੀਂ 100% ਚਾਹੇ ਸਾਨੂੰ ਘਰੋਂ ਚੱਕ ਕੇ ਲਿਆ ਕੇ ਸੁਵਿਧਾ ਦੇਣੀ ਪਵੇ ਤੇ ਅਸੀਂ ਜ਼ਰੂਰ ਉਹ ਅੱਜ ਜਿਹੜਾ ਕੋਈ ਕੰਮ ਛੱਡਾਂਗੇ ਨਹੀਂ ਬਾਕੀ।
ਸਾਰੇ 2 ਘੰਟੇ ਦੀ ਜਗ੍ਹਾ ਤੇ 5 ਘੰਟੇ ਨਹੀਂ ਕਰ ਸਕਦੇ ਤੁਸੀਂ?
ਨਹੀਂ, ਸਾਡਾ ਬਹੁਤ ਛੋਟਾ ਵਾਰਡ ਆ ਜੀ, 900 ਕੁੱਲ ਵੋਟ ਆ ਇੱਥੇ, 800-900 ਵੋਟ ਆ ਤੇ ਇੰਨੇ ਬਹੁਤ ਨੇ ਜ਼ਿਆਦਾ। ਇੱਥੇ ਸਾਡਾ ਏਰੀਆ ਜਿਹੜਾ ਹੈਗਾ ਉਹ ਬਹੁਤ ਵਧੀਆ ਏਰੀਆ ਜਿਵੇਂ ਕਹਿ ਲਓ, ਤੇ ਇੱਥੇ ਜ਼ਿਆਦਾ ਲਾਭਪਾਤਰੀ ਹੈ ਨਹੀਂ ਗੇ, ਇਸ ਕਰਕੇ 5-4 ਘੰਟੇ ਦੀ ਸਾਨੂੰ ਜ਼ਰੂਰਤ ਨਹੀਂ, ਸਾਡੇ 2 ਘੰਟੇ ਸੈਟਿਸਫਾਈਡ ਆ ਆਪਾਂ।
ਨਹੀਂ, ਹੋਰ ਵਾਰਡਾਂ ਦੇ ਵਿੱਚ, ਜਿਵੇਂ ਹੋਰ ਵਾਰਡਾਂ ਦੇ ਵਿੱਚ ਕੋਈ ਆਬਾਦੀ, ਸੰਘਣੀ ਆਬਾਦੀ ਆ, ਉਹਦੇ ਵਿੱਚ ਜੇ 2 ਘੰਟੇ ਦੇ ਵਿੱਚ ਵਿੱਚ ਕੰਮ ਨਾ ਹੋਵੇ ਫਿਰ?
ਨਹੀਂ, ਦੇਖੋ, ਜਿਹਨੂੰ ਉਡੀਕ ਆ ਕੰਮ ਕਰਾਉਣ ਦੀ, 2 ਘੰਟੇ ਲਈ ਬਹੁਤ ਨੇ ਉਹਦੇ ਕੋਲ। 3 ਘੰਟੇ ਨੇ ਵੈਸੇ, 2 ਤਾਂ ਨਹੀਂ, 2 ਘੰਟੇ ਇਹਨਾਂ ਨੇ ਫਾਰਮ ਵਗੈਰਾ ਫੜਨੇ ਆ, 1 ਘੰਟਾ ਆਪਣਾ ਆਫੀਸ਼ੀਅਲ ਵਰਕ ਕਰਨਾ, 1 ਘੰਟਾ ਤਾਂ ਛੱਡਿਆ ਹੋਇਆ ਨਾ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਕਿਹੜੇ ਡਿਪਾਰਟਮੈਂਟ ਤੋਂ ਆਏ ਹੋ?
ਅਸੀਂ ਜੀ ਮਿਊਨਿਸਪਲ ਕੌਂਸਲ sahnewal ਤੋਂ ਹਾਂ। ਸਰਕਾਰ ਆਪਕੇ ਦੁਆਰ ਪ੍ਰੋਗਰਾਮ ਦੇ ਤਹਿਤ ਜਿਹੜਾ ਇਹ ਕੈਂਪ ਲਗਾਏ ਜਾ ਰਹੇ ਨੇ, ਇਹਦੇ ਵਿੱਚ 43 ਟਾਈਪ ਦੀਆਂ ਸੁਵਿਧਾਵਾਂ ਜਿਹੜੀਆਂ ਨੇ ਲੋਕਾਂ ਨੂੰ ਸਿੱਧੇ ਤੌਰ 'ਤੇ ਦਿੱਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ revenue department, food supply department, anganwadi department, ਸਿਹਤ ਵਿਭਾਗ, ਮਿਊਨਿਸਪਲ ਕੌਂਸਲ ਦੇ ਵੱਲੋਂ ਸਾਰੀਆਂ ਸੁਵਿਧਾਵਾਂ ਦੇਣ ਦੇ ਲਈ ਸੇਵਾ ਕੇਂਦਰ ਵੀ ਈਵਨ ਇੱਥੇ ਮੌਜੂਦ ਹੈ। ਜਿਸ ਪ੍ਰਕਾਰ ਦੀ ਵੀ ਕੋਈ ਆਪਣੀ ਮੁਸ਼ਕਲ ਲੈ ਕੇ ਆਉਂਦਾ, ਉਹਦਾ ਮੌਕੇ 'ਤੇ ਹੀ ਹੱਲ ਕਰਨ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਕੋਈ ਜਿਨ੍ਹਾਂ ਦੇ ਵਿੱਚ ਕੋਈ ਪ੍ਰੋਬਲਮਸ ਰਹਿ ਜਾਂਦੀਆਂ ਨੇ, ਉਹਨਾਂ ਨੂੰ ਗਾਈਡ ਕਰਕੇ ਪ੍ਰੋਪਰ ਉਹਨਾਂ ਨੂੰ ਸਹੀ ਟੀਚੇ 'ਤੇ ਸਹੀ ਜਗ੍ਹਾ ਦੇ ਉੱਤੇ ਕੰਮ ਕਰਵਾਉਣ ਦੇ ਲਈ ਭੇਜਿਆ ਜਾਂਦਾ। ਇਹ ਇਸ ਕੰਮ ਸਰਕਾਰ ਆਪਕੇ ਦੁਆਰ ਦੇ ਜੋ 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 ਵੀ ਉਹਨਾਂ ਸੁਵਿਧਾਵਾਂ ਦਿੱਤੀਆਂ ਨੇ, ਉਹਨਾਂ ਨੂੰ ਪੁਰਜੋਰ ਅਪਲਾਈ ਕਰਨ ਦੇ ਲਈ ਇਹ ਕੈਂਪ ਲਾਏ ਗਏ ਨੇ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਉਹਨਾਂ ਸੇਵਾਵਾਂ ਦੇ ਪ੍ਰਤੀ। ਇਹ ਸਾਡਾ ਮੁੱਖ ਮੋਟਿਵ ਹੈ ਕਿ ਸਰਕਾਰ ਦੀਆਂ ਜਿੰਨੀਆਂ ਸੁਵਿਧਾਵਾਂ ਨੇ, ਉਹਦੇ ਤੋਂ ਲੋਕੀ ਵੱਧ ਤੋਂ ਵੱਧ ਲਾਭ ਲੈ ਸਕਣ। ਇਹ ਵੱਖੋ ਵੱਖਰੇ ਵਾਰਡਾਂ ਦੇ ਵਿੱਚ ਲੱਗ ਰਹੀਆਂ ਨੇ। ਅੱਜ ਦਾ ਇਹ ਜਿਹੜਾ ਹੈ ਪ੍ਰੋਗਰਾਮ, ਇਹ ਮਾਡਲ ਟਾਊਨ ਇਲਾਕੇ ਦੇ ਨਿਵਾਸੀਆਂ ਦੇ ਲਈ ਕੀਤਾ ਗਿਆ ਅਤੇ ਜਿਸ ਦੇ ਵਿੱਚ ਲੋਕ ਆਪਣਾ ਆ ਰਹੇ ਨੇ ਅਤੇ ਆਪਣਾ ਲਾਭ ਲੈ ਰਹੇ ਨੇ।
ਸਰ, ਕੂੜੇ ਦਾ ਕਿਸ ਤਰ੍ਹਾਂ ਸਿਸਟਮ ਆ? ਪਿੱਛੇ ਦੇਖਿਆ ਗਿਆ ਸੀਗਾ ਕਿ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਕਹਿੰਦੇ ਆ ਕੌਂਸਲਰ, ਉਹ ਟਰੈਕਟਰ ਟਰਾਲੀਆਂ ਲੈ ਕੇ ਆਪ ਹੀ ਕੂੜਾ ਢੋਣ ਲੱਗੇ ਹੋਏ ਸੀ।
ਉਸ ਦੇ ਵਿੱਚ ਜੀ ਜੋ ਵੀ ਸੈਨੀਟੇਸ਼ਨ ਵਿਭਾਗ ਦੇ ਵੱਲੋਂ ਸਮੇਂ-ਸਮੇਂ ਸਿਰ ਗੱਲਾਂ ਬਾਤਾਂ ਆਉਂਦੀਆਂ ਨੇ ਜੀ, ਜਿਸ ਤਰ੍ਹਾਂ ਡੋਰ ਟੂ ਡੋਰ ਦੇ ਲਈ ਸੈਗਰੀਗੇਸ਼ਨ ਦੇ ਵਿੱਚ ਜਿੱਥੇ ਵੀ ਕੋਈ ਗੱਲਾਂ ਆਈਆਂ, ਉਹਦੀ ਤਰੁੱਟੀਆਂ ਨੂੰ ਦੂਰ ਕਰਦੇ ਹੋਏ ਨਗਰ ਕੌਂਸਲ ਦੇ ਵੱਲੋਂ ਪ੍ਰਾਈਵੇਟ ਲੋਕਾਂ ਦੀ, ਜੇ ਲੋਕਾਂ ਦੀ ਡਿਮਾਂਡ ਸੀ ਤਾਂ ਪ੍ਰਾਈਵੇਟ ਲੋਕ ਲਗਾਏ ਗਏ, ਨਹੀਂ ਤਾਂ ਸਰਕਾਰ ਵੱਲੋਂ ਨਗਰ ਕੌਂਸਲ ਦੇ ਵੱਲੋਂ ਵੀ ਹੁਣ ਜਿਸ ਤਰੀਕੇ ਨਾਲ ਪਤਵੰਤੇ ਸੱਜਣਾ ਵੱਲੋਂ ਕਿਹਾ ਗਿਆ, ਉਸ ਸੁਵਿਧਾ ਨੂੰ ਦੇਣ ਦੀ ਯਤਨ ਕੀਤਾ।
sahnewal 'ਚ ਡੰਪ ਹੈਗਾ ਕੋਈ ਕੂੜੇ ਦਾ?
ਹਾਂਜੀ, MRF shed ਹੈਗਾ ਜੀ, ਉੱਥੇ ਜਾ ਕੇ ਸੈਗਰੀਗੇਸ਼ਨ ਹੁੰਦੀ ਹੈ ਬਕਾਇਦਾ ਤੌਰ 'ਤੇ।
ਸਰਕਾਰੀ ਡੰਪ ਹੈਗਾ sahnewal?
sahnewal ਜਿਹੜਾ ਨੰਬਰ 1 ਪੋਜੀਸ਼ਨ 'ਤੇ ਆਉਂਦਾ ਘਰ ਸਫਾਈ ਦੇ ਕੰਮ ਦੇ ਵਿੱਚ, ਅੱਛਾ ਕੰਮ ਕਰ ਰਹੀ ਹੈ ਕਮੇਟੀ। ਬਾਕੀ ਫਿਰ ਵੀ ਜੇ ਕਿਤੇ ਗਰਾਊਂਡ ਦੇ ਉੱਤੇ ਕੋਈ ਪ੍ਰੋਬਲਮ, ਅਸੀਂ ਉਹਦਾ ਵੀ ਹੱਲ ਕਰਨ ਨੂੰ ਵੀ ਬੈਠੇ ਹਾਂ। ਜੇ ਕੋਈ ਅੱਜ ਸ਼ਿਕਾਇਤ ਦਊਗਾ, ਅਸੀਂ ਉਹਦਾ ਵੀ ਨਿਵਾਰਨ ਕਰਾਂਗੇ।
ਸਾਰੇ ਕੋ ਆਨੰਦਪੁਰ ਦਾ ਕਮਿਊਨਿਟੀ ਸੈਂਟਰ ਆ, ਨਾ ਤਾਂ ਉਹਦੇ ਕੋਈ ਟੂਟੀ ਆ, ਨਾ ਕੋਈ ਬਾਥਰੂਮ ਦੀ ਸਫਾਈ ਆ, ਨਾ ਕੋਈ ਟਾਇਲਟ ਦੀ ਸਫਾਈ ਆ, ਨਾ ਕੋਈ ਪਾਣੀ ਦਾ ਇੰਤਜ਼ਾਮ ਆ, ਨਾ ਲਾਈਟ ਦਾ ਇੰਤਜ਼ਾਮ ਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਦਰਵਾਜ਼ੇ ਲਾ ਕੇ ਸਾਈਡ ਤੇ ਰੱਖੇ ਪਏ ਆ।
ਤੁਸੀਂ ਧਿਆਨ ਦੇ ਵਿੱਚ ਲਿਆਂਦਾ ਜੀ, ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਅਸੀਂ ਉਹਦੇ 'ਤੇ ਕੰਮ ਕਰਨ ਦੇ ਲਈ।
ਇੱਕ ਟੈਂਕੀ ਟੁੱਟੀ ਪਈ ਆ ਸਰ, ਜਿਹੜੀ ਕੋਈ ਰਾਹ ਦਾ ਕਾਫਰ ਨਿਕਲਦਾ, ਉਹਦੇ ਉੱਤੇ ਸਾਰਾ ਪਾਣੀ ਟੈਂਕੀ ਦਾ ਸਿਰ ਦੇ ਵਿੱਚ ਪੈਂਦਾ। ਉਹ ਲੋਕ ਇੰਨੇ ਕੁ ਪਰੇਸ਼ਾਨ ਨੇ।
ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਸ ਦਾ ਕੰਮ ਜੀ ਕਰਵਾਉਣ ਦੇ ਲਈ ਯਤਨਸ਼ੀਲ ਆ। ਅੱਗੇ ਵੀ ਪਤਵੰਤੇ ਸੱਜਣਾ ਵੱਲੋਂ ਟੈਂਕੀ ਦਾ ਸਾਡੇ ਵੱਲ ਧਿਆਨ ਦਿਵਾਇਆ ਗਿਆ, ਇੰਜੀਨੀਅਰਿੰਗ ਬ੍ਰਾਂਚ ਨੂੰ ਲਿਖ ਕੇ ਦੇ ਦਿੱਤਾ ਗਿਆ ਹੈ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਟੈਂਕੀ ਦੀ ਨੂੰ ਰਿਪੇਅਰ ਕਰਵਾ ਦਿੱਤਾ ਜਾਵੇਗਾ।
ਆਓ ਭਾਜੀ। ਹਾਂਜੀ ਸਰ, ਜਿਨ੍ਹਾਂ ਦੇ ਰਾਸ਼ਨ ਚਾਹੀਦੇ ਜੀ।
ਡਾਕੂਮੈਂਟ ਤਾਂ ਜੀ ਬਸ ਆਧਾਰ ਕਾਰਡ ਉਹਨਾਂ ਦਾ ਤੇ ਇੱਕ ਅਦਰ ਹੋਰ ਇੱਕ ਕਾਰਡ, ਜਿਹੜਾ ਵੀ ਵੋਟਰ ਕਾਰਡ ਹੋਵੇ ਜਾਂ ਬੱਚੇ ਦਾ ਜਨਮ ਸਰਟੀਫਿਕੇਟ, ਤੇ ਉਸ ਆਧਾਰ ਤੇ ਬਹਾਲ ਹੋ ਜਾਂਦਾ।
ਤੇ ਹੁਣ ਤੱਕ ਕਿੰਨੇ ਕਾਰਡ ਬਹਾਲ ਕੀਤੇ ਗਏ ਤੁਹਾਡੇ ਵੱਲੋਂ?
ਲਗਭਗ 700 ਕਾਰਡ ਹੋ ਗਏ ਜੀ।
ਆਪਣੇ ਪਹਿਲਾਂ ਕੋਈ ਡਾਟਾ ਹੈਗਾ ਕਿ sahnewal ਦੇ ਵਿੱਚ ਕਿੰਨੇ ਕਾਰਡ ਜਿਹੜੇ?
1020 ਕਾਰਡ ਜੀ ਡਿਲੀਟ ਹੋਏ ਸੀ।
ਅੱਛਾ ਜੀ, ਤੇ ਬਾਕੀ ਜਿਹੜੇ ਪੈਂਡਿੰਗ ਨੇ ਉਹਨਾਂ ਨੂੰ?
ਉਹ ਜਾਂ ਮੂਵ ਹੋ ਗਈ ਜਾਂ ਡੈਥ ਹੋ ਗਈ, ਜਿਹੜੇ ਨਹੀਂ ਅਪਰੋਚ ਆਏ ਹੋਏ ਹੈਗੇ ਹਲੇ, ਜਿਹੜੇ ਜਾਂ ਬਾਹਰ ਚਲੇ ਗਏ।
ਨਵਾਂ ਕਾਰਡ ਬਣਾਉਣਾ ਚਾਹੁੰਦੇ ਆ ਜੀ, ਉਹਨਾਂ ਦਾ ਕੋਈ ਪ੍ਰੋਸੀਜਰ?
ਉਹ ਨਵੇਂ ਜੋ ਇਹ ਸਰਕਾਰ ਦੀਆਂ ਨਵੇਂ ਬਾਰੇ ਹਦਾਇਤਾਂ ਆਉਣਗੀਆਂ ਜੀ, ਉਦੋਂ ਨਵਾਂ ਸ਼ੁਰੂ ਕਰ ਦੇਵਾਂਗੇ।
ਠੀਕ ਹੈ।